ਬਲਵਿੰਦਰ ਸਿੰਘ ਸਾਫੀ ਦੀ ਕਵਿਤਾ ਹੈ, ਮਹਿੰਗੀ ਪਈ ਆਜ਼ਾਦੀ। ਮਹਿੰਗੀ ਪਈ ਆਜ਼ਾਦੀ ਸਾਨੂੰ, ਮਹਿੰਗੀ ਪਈ ਆਜ਼ਾਦੀ। ਦਿੱਲੀ ਬੈਠੇ ਕੀ ਵੀ ਜਾਣਨ, ਕਿਹਨੂੰ ਕਹਿੰਦੇ ਨੇ ਬਰਬਾਦੀ। ਮਹਿੰਗੀ ਪਈ ਆਜ਼ਾਦੀ ਸਾਨੂੰ, ਮਹਿੰਗੀ ਪਈ ਆਜ਼ਾਦੀ। ਸਾਂਝੇ ਚੁੱਲ੍ਹੇ, ਸਾਂਝੇ ਪਿੰਡ, ਸਾਂਝੀ ਸਾਡੀ ਲੰਬੜਦਾਰੀ ਸੀ। ਸਾਂਝੇ ਖੂਹ, ਸਾਂਝੀਆਂ ਟਿੰਡਾਂ, ਸਾਂਝੀ ਹੀ ਸਰਦਾਰੀ ਸੀ। ਐਸੀ ਖਿੱਚੀ ਲੀਕ ਜ਼ਾਲਮਾਂ, ਹਰ ਹੱਥ ਦੇ ਵਿੱਚ ਕਟਾਰੀ ਸੀ। ਕੁਝ ਇੱਥੋਂ, ਕੁਝ ਉੱਥੋਂ ਆਈਆਂ, ਰੇਲ ਲਾਸ਼ਾਂ ਤੋਂ ਨਾ ਭਾਰੀ ਸੀ। ਲੁੱਟਾਂ ਖੋਹਾਂ, ਇੱਜ਼ਤਾਂ ਰੁਲੀਆਂ, ਹਰ ਪਾਸੇ ਚੜ੍ਹੀ ਖੁਮਾਰੀ ਸੀ। ਪੱਤ ਧੀ ਦੀ ਨਾ ਹੋ ਜੇ ਮਿੱਟੀ, ਮਾਂ ਧੀ ਆਪਣੀ ਵੀ ਸਾੜੀ ਸੀ। ਹਾਕਮ ਲੋਕਾਂ ਜਸ਼ਨ ਮਨਾਏ, ਸਾਥੋਂ ਗਈ ਰੋਟੀ ਨਾ ਖਾਧੀ। ਮਹਿੰਗੀ ਪਈ ਆਜ਼ਾਦੀ ਸਾਨੂੰ, ਮਹਿੰਗੀ ਪਈ ਆਜ਼ਾਦੀ। ਜਾਨਾਂ ਬਚਾ ਕੇ ਨਿਕਲੇ ਰਾਤੀਂ, ਕੁਝ ਰਾਹਾਂ 'ਚ ਗਏ ਲੁੱਟੇ ਸੀ। ਸੱਜ ਵਿਆਹੀਆਂ ਕਈ ਮੁਟਿਆਰਾਂ, ਗਾਨਿਆਂ ਸਣੇ ਹੀ ਚੂੜੇ ਟੁੱਟੇ ਸੀ। ਗੱਭਰੂ ਪੁੱਤਾਂ ਦੀਆਂ ਲਾਸ਼ਾਂ ਨੂੰ ਖਾਂਦੇ ਚੌਕ ਚੁਰਾਹੇ ਕੁੱਤੇ ਸੀ। ਕਿਸੇ ਰੱਜ ਜਵਾਨੀ ਮਾਣੀ ਨਾ, ਜੋ ਤੁਰ ਗਏ ਜੋਬਨ ਰੁੱਤੇ ਸੀ। ਵਾਂਗ ਕਾਫਰਾਂ ਕਰਦੇ ਹਮਲੇ, ਬਣ ਬਣ ਕੇ ਝਰਮੁੱਟੇ ਸੀ। ਲਾਹ ਕੇ ਗੱਡੇ ਉੱਤੋਂ ਵੱਢਿਆ, ਪਏ ਮਾਰੇ ਚੀਕਾਂ ਭਾਬੀ। ਮਹਿੰਗੀ ਪਈ ਆਜ਼ਾਦੀ ਸਾਨੂੰ, ਮਹਿੰਗੀ ਪਈ ਆਜ਼ਾਦੀ। ਅਸੀਂ ਵਸਦੇ ਉੱਜੜੇ ਇੱਕੋ ਹਾਲੀਂ, ਖਾਧਾ ਟੁੱਕ ਕੋਲ ਨਾ ਬਾਣਾ। ਹਰ ਪਾਸੇ ਚੀਕਾਂ ਦਰਦ ਦੀਆਂ, ਪਿਆ ਇਹ ਕੀ ਸੰਤਾਪ ਹੰਢਾਣਾ। ਛੱਡ ਕੇ ਆਏ ਨਾ ਖ਼ਬਰਾਂ ਮਿਲੀਆਂ, ਸਾਥੋਂ ਦੂਰ ਹੋਇਆ ਨਨਕਾਣਾ। ਬਾਬਾ ਤੇਰੇ ਸਿੱਖਾਂ ਉੱਤੇ ਇਹ ਕੀ ਕੀ ਵਰਤਿਆ ਭਾਣਾ। ਬੁਰਜੀਆਂ ਲੱਗੀਆਂ ਦਿਸਣ ਬਾਕੀ, ਬੰਦ ਹੋ ਗਿਆ ਆਣਾ ਜਾਣਾ। ਉਸ ਪਾਰ ਪਈ ਮਾਰੇ ਹਾਕਾਂ, ਮੇਰੀ ਛੋਟੀ ਭੈਣ ਗੁਲਾਬੀ। ਮਹਿੰਗੀ ਪਈ ਆਜ਼ਾਦੀ ਸਾਨੂੰ, ਮਹਿੰਗੀ ਪਈ ਆਜ਼ਾਦੀ। ਧੰਨਵਾਦ।